ਦੋਸਤੋ, ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਈ।
ਉਮੀਦ ਕਰਦੀ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਸਾਰੇ ਜਾਣੇ ਪੂਰੇ ਵਧੀਆ, ਹਨਾ ਕਾਜਲ?
ਹਾਂਜੀ।
ਜੇ ਕੋਈ ਬਿਮਾਰ ਆ, ਕੋਈ ਗੱਲ ਨਹੀਂ, ਇਹ ਨਾ ਥੋੜੀ ਸਰਦੀ ਰੁੱਤ ਚੱਲ ਰਹੀ ਹੈਗੀ, ਸਾਰੇ ਜਿਹੜੇ ਬਿਮਾਰ ਹੋਣਗੇ, ਕੋਈ ਗੱਲ ਨਹੀਂ, ਬਾਅਦ ਚ ਠੀਕ ਹੋ ਜਾਣਗੇ।
ਜੱਗੀ, ਹੈਲੋ ਬੋਲੋ, ਹੈਲੋ
ਟੁੱਪੀ ਵਰਗੇ ਟੋਪੇ ਨਿਕਲਦੇ।
ਹੈਲੋ ਬੋਲ ਜੱਗੀ, ਹੈਲੋ ਹੈਲੋ।
ਹੈਲੋ ਬੋਲ।
ਹੈਲੋ ਬੋਲੋ।
ਨਹੀਂ ਤੈਨੂੰ ਵਿੱਚ ਵਾੜ ਦਾਂਗੇ ਫੋਨ ਦੇ।
ਹਾਂ, ਹੈਲੋ ਬੋਲੋ। ਚਲੋ ਨਾ ਬੋਲੋ ਤੇ ਚੱਲ ਜਾ, ਭੱਜ ਜਾ।
ਚਲੋ ਬਸ ਕੋਈ। ਹਾਂਜੀ ਦੋਸਤੋ, ਇੱਧਰ ਸਾਡੀ ਭਾਬੀ ਬਣਾ ਰਹੀ ਹੈ ਮੂਲੀ ਵਾਲੇ ਪਰਾਂਠੇ।
ਹਾਂਜੀ, ਤੁਸੀਂ ਵੀ ਸਾਰੇ ਰਲ ਕੇ ਖਾਓ।
ਹਾਂ, ਤੇ ਰਾਤ ਨੂੰ ਬਿਸਤਰਾ ਨਿੱਘਾ ਕਰੋ ਮੂਲੀਆਂ ਖਾ ਖਾ ਕੇ।
ਮੈਂ ਕਿਹਾ ਵੀ ਤੋਂ ਜਿਵੇਂ ਸਵੇਰ ਦੇ ਗਿਆਰਾਂ ਵਜੇ ਆ, ਇਹ ਜਦੋਂ ਆਪਾਂ ਬਿਸਤਰੇ 'ਚ ਵੜਨਾ, ਉਦੋਂ ਨੂੰ ਹਾਜ਼ਮੇ ਆ ਜਾਣਗੇ, ਉਦੋਂ ਆਪਾਂ ਦੁਬਾਰਾ ਦਾ ਟਾਈਮ ਹੋ ਜਾਊਗਾ ਕਿਉਂ ਆਪਣੇ ਬਿਸਤਰੇ ਵਾਲਾ ਕੰਮ ਖਤਮ ਹੋ ਜਾਊਗਾ।
ਹੂੰ
ਆ ਜੀ, ਨਾ ਤੁਹਾਨੂੰ ਦਿਖਾ ਵੀ ਦਈਏ।
ਹਾਂਜੀ,
ਹਾਂ, ਬੜੇ ਸਾਈਡ ਤੇ ਪਰੌਂਠੇ ਦੇਖ ਲਗੇ ਆਪਾਂ।
ਚਲੋ ਚਲੋ ਚਲੋ, ਤੂੰ ਕੁਛ ਕਰਨਾ ਨਹੀਂ ਵਾਸਤਾ ਨਹੀਂ।
ਹਾਂਜੀ, ਤੁਸੀਂ ਪਰੌਂਠੇ ਖਾ ਸਕਦੇ ਆ, ਕਿਉਂ ਸਾਡੀ ਕੁੜੀ ਜਲਦਬਾਜ਼ੀ 'ਚ ਆ। ਇਹਦੇ ਨਾਲ ਆਪਾਂ ਮੱਖਣ ਧਰ ਕੇ ਪਰੌਂਠੇ ਦੇ ਉੱਤੇ ਫਿਰ ਖਾਵਾਂਗੇ।
ਹੂੰ
ਹਾਂਜੀ, ਮੱਖਣ ਆਪਣਾ ਜੀ ਫਰਿੱਜ 'ਚ ਪਿਆ।
ਨਿੱਕੇ ਨਿੱਕੇ।
ਟੇਸਟੀ ਟੇਸਟੀ ਮੂਲੀ ਵਾਲੇ ਪਰੌਂਠੇ ਖਾ ਲਏ ਤੂੰ?
ਮੈਂ ਤਾਂ ਖਾ ਲਏ ਬਹੁਤ ਟਾਈਮ ਦੇ।
ਮੇਰੀ ਵੇਟ ਵੀ ਨਹੀਂ ਕੀਤੀ ਗੀ।
ਹਾਂ, ਮੈਨੂੰ ਕੀ ਪਤਾ ਤੁਸੀਂ ਆਉਂਗੇ।
ਮੈਂ ਅੱਜ ਵਲੌਗ ਬਣਾਉਣਾ ਹੀ ਹੈ ਸਪੈਸ਼ਲ, ਮੈਨੂੰ ਭਾਬੀ ਨੇ ਸੱਦਿਆ ਸੀਗਾ।
ਗਰਮ।
ਦੋਸਤੋ, ਅੱਜ ਨਾ ਹਵਾ ਚੱਲ ਰਹੀ ਹੈਗੀ, ਜਿਹਦਾ ਕਰਕੇ ਮੈਂ ਲੈ ਲਈ ਸਿਰ ਤੇ ਟੋਪੀ ਤੇ ਨਹਾ ਕੇ ਮੇਰਾ ਨਾ ਸਿਰ ਦੁਖਣ ਲੱਗ ਗਿਆ ਸੀਗਾ।
ਮੈਂ ਧੁੱਪੇ ਬੈਠੀ ਸੀ, ਇਸ ਲਈ ਮੈਂ ਕੋਟ ਵੀ ਲਾਤਾ। ਗਰਮੀ ਆ ਰਹੀ ਸੀ।
ਇਹਨੂੰ ਇਹਨੂੰ ਗਰਮੀ ਲੱਗ ਰਹੀ ਹੈਗੀ। ਚਲੋ ਕੋਈ ਗੱਲ ਨਹੀਂ।
ਇਹ ਗਾਇਸ, ਮੱਖੀਆਂ ਬਹੁਤ ਹੋ ਗਈਆਂ ਧੁੱਪ ਦਾ ਕਰਕੇ, ਹਨਾ?
ਹੋਰ ਨਾ ਕੁਛ। ਤਾਂ ਠੀਕ ਹੈ ਦੋਸਤੋ, ਤੁਹਾਨੂੰ ਮੂਲੀ ਵਾਲਾ ਪਰਾਂਠਾ ਖਾ ਕੇ ਦੱਸ ਦਿਆਂਗੇ ਭਾਬੀ ਨੇ ਕਿੱਦਾਂ ਦਾ ਬਣਾਇਆ। ਠੀਕ ਹੈ, ਤੁਸੀਂ ਵੀ ਖਾ ਲਓ, ਆ ਜਾਓ, ਹਨਾ ਭਾਬੀ?
ਹਾਂ, ਮਾੜਾ ਜਿਹਾ ਕੱਟ।
ਹਾਂਜੀ ਦੋਸਤੋ, ਇਹ ਦੇਖੋ, ਮੈਨੂੰ ਕਾਜਲ ਨੇ ਮੂਲੀ ਦੀ ਰੋਟੀ ਤੇ ਗਰਮਾ ਗਰਮ ਸਾਗ ਤੇ ਥੋੜਾ ਮੱਖਣ ਧਰ ਕੇ ਲਿਆ ਕੀਤਾ। ਮੂੰਹ ਚ ਪਾਣੀ ਨਾ ਦੇਖ ਕੇ ਮੈਂ ਤੁਹਾਨੂੰ ਵੇਟ ਨਹੀਂ ਹੁੰਦੀ ਕਾਜਲ ਖਾਣ ਦੀ।
ਖਾ ਲਓ।
ਜੀ ਦੋਸਤੋ, रोटी खाने के बाद कुछ मीठा हो जाए।
ਬਰਫੀ।
बर्फी ਬਹੁਤ ਟੇਸਟੀ ਟੇਸਟੀ ਬਰਫੀ।
ਗਾਇਸ, ਮੈਨੂੰ ਡਾਕਟਰ ਨੇ ਬੰਦ ਕੀਤਾ ਮਿੱਠਾ ਖਾਣਾ ਤੇ।
ਬੋਲੋ ਅੱਛੀ ਤਾਂ।
ਇਹ ਜੁੜਵਾ ਭਰਾ ਗਿਆ। ਤੋ ਇੱਧਰ ਦੇਖੋ ਹੰਸਾ ਦਾ ਜੋੜਾ, ਇਹ ਕਦੇ ਵੀ ਇੱਕ ਦੂਜੇ ਤੋਂ ਵੱਖ ਨਹੀਂ ਹੋ ਸਕਦੀ। ਇਹ ਜਿਹੀਆਂ ਸਹੇਲੀਆਂ ਇਹ ਪੱਕੀਆਂ ਪੱਕੀਆਂ।
ਸਾਰੇ ਖਾ ਲਏ, ਮੈਂ ਤਾਂ ਖਾ ਲਿਆ। ਮੈਂ ਤਾਂ ਖਾ ਲਿਆ ਸੀਗਾ।
एक हजारों में मेरी सहेली है, सारी उम्र हमें संग रहना है, एक हजारों में इनकी दुश्मनी है।
ਹਾਂਜੀ।
ਐਵੇਂ ਅਸੀਂ ਕੋਈ ਨਹੀਂ ਦੁਸ਼ਮਣ, ਸਾਡੇ ਦੁਸ਼ਮਣ ਹੋਰ ਬਥੇਰੇ ਆ।
हाँ।
ਸਕੂਲ ਟਾਈਮ ਹੁੰਦੇ ਸੀ ਗਾਇਸ, ਬਹੁਤ ਸੀ।
ਬਰਫੀ ਦਾ ਪਾ ਦੇ ਮੂੰਹ 'ਚ।
ਪੂਜਾ ਚੱਕੋ।
ਓਹੋ, ਭਾਬੀ ਨਹਾ ਕੇ ਨਹੀਂ ਆਈ, ਦੇਖ ਕਿ ਮੈਂ ਲੁਕੀ ਜਾਂਦੀ ਹੈ ਕੈਮਰੇ ਮੂਹਰੇ। ਭਾਬੀ, ਮਾੜਾ ਮੁਖੜਾ ਦਿਖਾ ਦੇ ਆਪਦਾ ਤੇ YouTube ਤੇ ਫੇਮਸ ਕਰਾਂਗੇ।
ਪਤਲੇ ਹੋ ਗਏ। ਨਹੀਂ ਨਹੀਂ ਨਹੀਂ, ਵਿੱਚ ਨਾ।
ਧਰਨ ਕੱਢੀ, ਧਰਨ ਕੱਢੀ।
ਓਏ ਨੰਗ ਤੜੰਗੇ।
ਵੀਡੀਓ ਬਣੀ ਜਾਂਦੇ।
ਉਹਦੇ ਭੂਆ ਵੀਡੀਓ ਬਣਾਈ ਜਾਂਦੇ ਭੈਣ ਨੇ ਕੰਜਰਾ ਭੂਆ।
ਓਏ ਗੋਲੂ ਗੋਲੂ।
ਗੋਲੂ ਮੋਲੂ, ਹੁਣ ਪਤਾ ਲੱਗ ਗਿਆ ਇਹਨੂੰ ਵੀਡੀਓ ਬਣਾਉਂਦੇ ਆ। ਆ ਦੇਖ, ਤੂੰ ਮੇਰੀ ਵੀਡੀਓ ਬਣਾਉਂਦੀ ਹੁਣ।
ਪਾਪਾ ਹੈਲੋ ਵੀ ਕਰ।
ਹੱਥ ਕਰੀ।
ਸਤਿ ਸ਼੍ਰੀ ਅਕਾਲ ਵੀ ਬੁਲਾ।
ਸਤਿ ਸ਼੍ਰੀ ਅਕਾਲ ਪੁੱਤ।
ਆਇਆ ਸੰਜੂ, ਹੱਥ ਤੇ ਭੂਆ ਜੀ ਬਣਾਈ ਜਾਂਦਾ ਗੱਲ ਤੇ ਧਰ ਗਿਆ।
ਕੋਈ ਪੁਰਾਣੀ ਗੱਲ ਵੀ ਸੁਣਾਓ।
ਸੱਚੀ ਪਾਏਂਗੀ ਅਰਸ?
ਹਾਂ।
ਚਲ ਮੈਂ ਦੇਖੂੰ ਆਸਨੇ।
ਠੀਕ ਆ, ਪੁਰਾਣੀ ਗੱਲ ਵੀ ਸੁਣਾਓ ਕੋਈ।
ਕਹਤਾ।
ਐਂਡੀ ਜੇ ਤੈਨੂੰ ਪੁਰਾਣੀ ਗੱਲ ਸੁਣਾ ਦਿਆਂ ਮੈਂ ਤਾਂ ਤੇਰੇ ਕੋਲ ਐਡਾ ਟਾਈਮ ਨਹੀਂ ਹੋਣਾ।
ਲਾ।
ਕੋਈ ਗੱਲ ਨਹੀਂ, ਮੈਂ ਇੱਥੇ ਵੀਡੀਓ ਬਣਾਉਣੀ ਆਈ ਹੈਗੀ।
ਵੀਡੀਓ ਚ ਕੁਝ ਮਿਲਦਾ ਵੀ ਆ?
ਮਿਲੂਗਾ ਮਿਲੂਗਾ, ਹਾਲੇ ਨਹੀਂ ਮਿਲਦਾ ਪਰ।
ਜੇ ਵੀਡੀਓ ਤਾਂ ਉੱਥੋਂ ਤੋਂ ਸੁਣਾ ਦੋ ਜਿੱਥੋਂ ਵੀ ਦੁਨੀਆ ਸਾਜੀ ਨਹੀਂ ਸੀ, ਕੱਲਾ ਪਰਮਾਤਮਾ ਹੀ ਹੁੰਦਾ ਸੀ, ਜਦੋਂ ਦੁਨੀਆ ਤੋਂ ਕੋਈ ਵੀ ਨਹੀਂ ਸੀ।
ਭਾਈ ਮੇਰੇ ਪੋਤੇ ਦੀ ਫੇਰ ਬਣਾ, ਮੇਰੇ ਪੋਤਾ ਕਹਿੰਦਾ ਫੇਰ ਬਣਾ ਦੇ ਖੰਜੂ।
ਹਾਂਜੀ।
ਹੂੰ ਹੂੰ ਇੱਕ ਮਿੰਟ ਇੱਕ ਮਿੰਟ, ਹਾਂ।
ਦੁਨੀਆ
ਇਹ ਲਾ ਲਾ।
ਜਦੋਂ ਦੁਨੀਆ ਹੈ ਨਹੀਂ ਸੀ, ਪਰਮਾਤਮਾ ਉਦੋਂ ਵੀ ਨਾ ਦਿਨ ਸੀ ਨਾ ਰਾਤ ਸੀ, ਤੇ ਪਰਮਾਤਮਾ ਉਦੋਂ ਵੀ ਹੈਗਾ ਸੀ।
ਹੂੰ।
ਉਦੋਂ ਪਰਮਾਤਮਾ ਉਦੋਂ ਵੀ ਹੈਗਾ ਸੀ।
ਹੂੰ।
ਫਿਰ ਉਹਨੇ ਚਾਰ ਖਾਣੀਆਂ ਬਣਾਈਆਂ।
ਹੂੰ।
ਦਿਨ ਬਣਾਈ, ਰਾਤ ਬਣਾਈ, ਚੰਦ ਬਣਾਇਆ, ਸੂਰਜ ਬਣਾਇਆ।
ਫੇਰ?
ਫਿਰ ਮੈਂ ਤੈਨੂੰ ਇੱਕ ਹੋਰ ਵੀ ਸੁਣਾਉਣਾ।
ਹਾਂ।
ਇੱਕ ਹਰ ਬੰਦਾ ਕਹਿ ਦਿੰਦਾ ਗਾ, ਤੈਨੂੰ ਮੋਟੀਆਂ ਮੋਟੀਆਂ ਇਹ ਕਹਾਣੀਆਂ ਦੱਸਾਂਗਾ ਮੈਂ।
ਠੀਕ ਆ।
ਇੱਕ ਬੁੜੀ ਦਾ ਮੁੰਡਾ ਬਿਮਾਰ ਹੋ ਗਿਆ।
ਹੂੰ।
ਉਹ ਕਹਿੰਦੀ ਆਖੇ ਪੁੱਤ, ਉਹ ਕਹਿੰਦੇ ਕਿ ਰੱਬਾ ਰੱਬਾ ਮੇਰੇ ਦੁੱਧ ਤੋਂ ਮੈਂ ਕਿਹਾ ਮੁੰਡੇ ਨੂੰ ਨਾ ਕੁਛ ਕਹੋ, ਮੈਨ- ਮੈਨੂੰ ਲੈ ਜਿਓ।
ਹੂੰ।
ਤੇ ਕਿਤੇ ਚੁੱਲ੍ਹੇ ਤੇ ਪਤੀਲਾ ਪਿਆ ਸੀ ਪਾਣੀ ਵਾਲਾ।
ਹੂੰ।
ਤੇ ਜਦੋਂ ਪਾਣੀ ਵਾਲਾ ਪਤੀਲਾ ਬਾਈ ਬਲਦ ਖੁੱਲ ਗਿਆ, ਜਦੋਂ ਬਲਦ ਉਹ ਪਾਣੀ ਵਾਲੇ ਪਤੀਲੇ ਤੇ ਲੱਗ ਗਿਆ ਤੇ ਉਹ ਬਲਦ ਦੇ ਪਤੀਲਾ ਮੂੰਹ 'ਚ ਫਸ ਗਿਆ। ਬਲਦ ਨੂੰ ਕਹਦਾ ਟੱਕਰਾਂ ਮਾਰੀ, ਜਦੋਂ ਬਲਦ ਨੂੰ ਦਿਸੇ ਨਾ, ਬਲਦ ਨੇ ਟੱਕਰਾਂ ਮਾਰਨੀਆਂ ਹੀ ਆ। ਆਖੇ ਦੋਸਤੋ ਦੋਸਤੋ ਮੇਰਾ ਮੁੰਡਾ ਤਾਂ ਹੋ ਪਿਆ ਕੇ ਉਹਨੂੰ ਲੈ ਜਾਓ, ਮੈਨੂੰ ਨਾ ਲੈ ਕੇ ਜਾਇਓ। ਤੇ ਆਖੇ ਉਹਨੂੰ ਲੈ ਜਾਇਓ। ਜਦੋਂ ਧੜਕੇ ਨੂੰ ਦੇਖਿਆ ਤਾਂ ਉਹ ਬਲਦ। ਨਹੀਂ, ਕਥਾ ਦੇ ਇਹ ਕਥਾ ਦੇ ਵਿੱਚ ਆਉਂਦੀ ਹੈ ਕਹਾਣੀ ਇਹ।
ਹੂੰ।
ਇੱਕ ਇਹ ਨਹੀਂ ਵੀ ਸੀਰੇ 'ਚ ਵੀ ਗੱਲ ਵੀ ਆਪਦੇ ਕੋਲੋਂ ਬਣਾ ਕੇ ਛੱਡਤੀ।
ਹੂੰ।
ਕਥਾ ਦੇ ਵਿੱਚ ਮੈਂ ਟੁਕੂਆਂ ਦੀ ਮੋਟਰ ਸੁਣੀ ਸੀ
ਹੂੰ।
ਵੀ ਕਿਸੇ ਦੀ ਖਾਤਰ ਕੋਈ ਨਹੀਂ ਮਰਦਾ।
ਹੂੰ।
ਕੀ ਲਿਬੜ ਗਈ?
ਉਧਰ ਮੈਂ ਤਾਂ ਕਹਿੰਦੀ ਲਾਡੋ ਨੂੰ ਵਿੱਚ ਹੀ ਬਾਹ ਦਿੰਦੀ ਆ ਭੈਣ।
ਬਸ ਠੀਕ ਆ, thank ਯੂ.
ਲੈ ਚੱਲ ਇੰਨਾ ਹੀ ਹਾਂ।
ਭੈਣੋ, ਸਾਡੇ ਬਾੜੇ 'ਚ ਨਾ ਆਇਆ ਕਰੋ, ਸਾਡੀ ਸਾਰੀ ਸਬਜ਼ੀ ਮਿੱਧ ਗਈਆਂ, ਤੁਸੀਂ ਧਿਆਨ ਰੱਖਿਆ ਕਰੋ ਆਉਂਦੀਆਂ ਜਾਂਦੀਆਂ, ਠੀਕ ਆ? ਬਾੜੇ 'ਚ ਨਹੀਂ ਆਉਣਾ ਤੁਸੀਂ ਸਾਡੇ। ਓਕੇ ਬਸ, ਅੱਗੇ ਧਿਆਨ ਰੱਖਣਾਗਾ, ਮੇਰੇ ਦਾਦੇ ਨੇ ਕਿਹਾਗਾ। ਦੋਸਤੋ, ਮਿਲੋ ਸਾਡੇ ਬਜ਼ੁਰਗਾਂ ਨਾਲ। ਬਜ਼ੁਰਗ ਜੀ, ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਅੱਜ ਹੀ ਮੇਰੇ ਨਾਲ ਗੁੱਸੇ ਆ ਗਏ ਤਾਂ ਨਹੀਂ ਬੁਲਾਉਂਦੇਗੇ। ਇਹਦੇ ਗੁੱਸੇ ਦਾ ਕਾਰਨ ਕੀ ਹੈਗਾ?
ਗਾਇਸ, ਸਾਡੀ ਸਬਜ਼ੀ ਤਬਾਹ ਕਰਤੀ।
ਮਿੱਧਤੀ ਇਹਨਾਂ ਗਾਵਾਂ ਮੱਝਾਂ ਨੇ। ਹੂੰ ਇਹ ਤਾਂ ਕਰਕੇ ਮੇਰੇ ਨਾਲ ਗੁੱਸੇ ਵੀ ਸਾਡਾ ਮੰਜਾ ਸਵੇਰੇ ਤੂੰ ਨਹੀਂ ਕੱਢਿਆ ਛੇਤੀ। ਹੁਣ ਇਹ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾ ਰਹੇ ਜਿਹਦਾ ਕਰਕੇ।
ਵਿਹਲੀ ਆ ਗਾਇਸ, ਜਿੰਨਾ ਟਾਈਮ ਸਾਡੇ ਪੇਪਰਾਂ ਦੀ ਡੇਟ ਸ਼ੀਟ ਨਹੀਂ ਆਉਂਦੀ, ਉਹਨਾਂ ਟਾਈਮ ਮੈਂ ਘਰੇ ਵਿਹਲੀ ਆ। ਦੇਖੋ ਗਾਇਸ, ਇਹਨਾਂ ਨੇ ਮੇਰੇ ਹੱਥ ਪਟਵਾਤੇ ਦੇ, ਇੰਨਾ ਕੰਮ ਕਰਾਉਂਦੇ ਆ।
ਜੀ ਦੋਸਤੋ, ਇੱਧਰ ਮੈਂ ਤੇ ਮੇਰੀ ਕਾਣੀ ਭੈਣ ਸਾਗ ਤੋੜਨ ਆਏ ਸੀ ਖੇਤ ਦੇ ਵਿੱਚ। ਸਰੂ, ਹੈਲੋ ਹਾਈ ਕਰਦੇ ਜੀ ਸਾਰਿਆਂ ਨੂੰ।
ਹਾਂਜੀ, ਹਾਏ ਹਾਏ ਸਾਰਿਆਂ ਨੂੰ ਹਾਏ।
ਹਾਏ ਹਾਏ। ਅੱਜ ਕਾਣੀ ਬਣਾਉਗੀ ਸਾਗ।
ਗਾਇਸ, ਅਸੀਂ ਸਾਗ ਖਾਵਾਂਗੇ ਅੱਜ, ਸਾਗ ਖਾ ਲਓ ਸਾਰੇ ਜਾਣੇ, ਆ ਜਾਓ।
ਆ ਜਾਓ, ਠੀਕ ਆ। ਹੁਣ ਕਾਣੀ ਨੇ ਕਹਿਤਾ।
ਜੇ ਕਿਸੇ ਸਾਗ ਖਾਣਾ ਤਾਂ ਆਟੋ ਊਟੋ ਲੈ ਕੇ ਆ ਜਾਓ, ਕੋਈ ਚੱਕਰ ਨਹੀਂ ਸਾਨੂੰ। ਅਸੀਂ ਬਹੁਤ ਖੁੱਲੇ ਦਿਲ ਨਾਲ ਬਣਾਉਂਦੇ ਹਾਂ ਜੀ, ਅਸੀਂ ਥੋੜੀ ਘਣੀ ਨਹੀਂ ਬਣਾਉਂਦੇ ਗੇ।
ਹਾਂ, ਇੱਧਰ ਦੇਖੋ ਦੋਸਤੋ, ਪਿੱਛੇ ਇੱਧਰ ਸਾਡੇ ਆਹ ਟਿੱਬੇ ਆ ਗਏ, ਤੁਸੀਂ ਦੇਖ ਸਕਦੇ ਹੋਗੇ। ਪਰ ਹੁਣ ਤੇ ਬਹੁਤ ਕਾਫੀ ਤਾਂ ਚੱਕ ਤੇ ਆ ਗਏ, ਪਹਿਲਾਂ ਇੱਥੇ ਬਹੁਤ ਜ਼ਿਆਦਾ ਟਿੱਬੇ ਹੁੰਦੇ ਸੀਗੇ। ਤੇ ਇੱਧਰ ਦੇਖੋ ਪਿੱਛੇ।
ਅਸੀਂ ਪਿੰਡਾਂ ਵਾਲਿਆਂ ਨੂੰ ਥੋੜੀ ਸਾਡਾ ਚੀਜ਼ ਬਣਾਉਂਦੇ ਆ, ਅਸੀਂ ਮੰਗਣਾ ਜੀ ਕਿਸੇ ਨੂੰ ਜਵਾਬ ਨਹੀਂ ਦੇਈਦਾ ਹੁੰਦਾ ਗਾ।
ਹੂੰ ਯੈਸ, ਅਸੀਂ ਕਿਸੇ ਨੂੰ ਜਵਾਬ ਨਹੀਂ ਦਿੰਦੇ ਚੀਜ਼ ਪਿੱਛੇ।
ਹਾਂ, ਬਾਕੀ ਜਿਹਨਾਂ ਲੱਗਦੀ ਹੋਵੇ ਉਹਨੂੰ ਜਵਾਬ ਵੀ ਦੇ ਦਈਦਾ।
ਜਿਹਦੇ ਨਾਲ ਸਾਡੀ ਬਣਦੀ ਨਹੀਂ, ਉਹਨੂੰ ਅਸੀਂ ਮੂੰਹ ਤੇ ਪਟਾਕ ਦੇ ਜਵਾਬ ਦੇ ਦਿੰਦੇ ਆ। ਦੋਸਤੋ, ਅੱਜ ਕਾਣੀ ਨੇ, ਨਹੀਂ ਅੱਜ ਨਹੀਂ, ਤਿੰਨ ਚਾਰ ਦਿਨ ਪਹਿਲਾਂ ਕਾਣੀ ਨੇ ਨਵਾਂ ਫੋਨ ਲਿਆਂਦਾਗਾ। ਤੇ ਕਾਣੀ ਨੂੰ ਫੋਨ, ਹਾਂ ਦਸ ਇੰਨੇ ਦਿਨ ਕਿੱਥੇ ਹੋਇਆ, ਇਹ ਹਫਤਾ ਹੋਇਆਗਾ।
ਦਸ ਪੰਦਰਾਂ ਦਿਨ ਹੋ ਗਏ।
ਤੇ ਕਾਣੀ ਨੂੰ ਸਾਗ ਨਹੀਂ ਤੋੜਨਾ ਆਉਂਦਾ, ਤੇ ਇਹਨੇ ਆਪਦੀ ਮੰਮੀ ਨੂੰ ਫੋਨ ਲਾਇਆ ਵੀ ਸਾਗ ਕਿਵੇਂ ਤੋੜਦੇ ਹੁੰਦੇ ਹੈਗੇ।
ਲਓ ਜੀ, ਹੁਣ ਸਾਡੀ ਆਸੂ ਤੋੜਨ ਲੱਗੀ ਸਾਗ।
Yes guys.
ਦੇਖੋ ਹੁਣ ਇਹ ਕੀ ਲੱਲਰ ਲਾਉਂਦੀ ਆ ਮੈਨੂੰ ਗਰਾ ਕੇ। ਚਲੋ ਉਹਨਾਂ ਚਿਰ ਹੁਣ ਆਪਾਂ ਵੀ ਸ਼ੁਰੂ ਕਰ ਲਈਏ ਸਾਗ। ਵੈਸੇ ਸਾਨੂੰ ਪਤਾ ਤਾਂ ਹੈ ਨਹੀਂ ਸਾਨੂੰ ਦੋਨਾਂ ਭੈਣਾਂ ਨੂੰ ਬੀਬੀ ਤੋੜਦੇ ਕਿਵੇਂ ਹੁੰਦੇ ਆ, ਬਸ ਅਸੀਂ ਲੱਗੇ ਪਏ ਆ ਵੀ ਚੱਲ ਕੋਈ ਗੱਲ ਨਹੀਂ, ਕੁਛ ਤਾਂ ਪੱਲੇ ਪਊਗਾ, ਘਰ ਦੇ ਕੁਛ ਤਾਂ ਕਹਿਣਗੇ ਵੀ ਕੁਛ ਲੈ ਕੇ ਤਾਂ ਆਇਆ।
ਹਾਂ ਵੀ ਖਾਲੀ ਹੱਥ ਤਾਂ ਨਹੀਂ ਆਂਗਾ। ਹੋਰ ਹਾਂ ਦੱਸੋ ਗਾਇਜ਼ ਵੀ ਤੁਸੀਂ ਸਾਰੇ ਠੀਕ ਹੋ? ਨੂੰ ਸਾਗ ਘੱਟ ਪੈ ਗਿਆ ਸੀ, ਹੁਣ ਕਿਸੇ ਦੇ ਹੋਰ ਲੈਣ ਚੱਲੇ ਆ। ਚੋਰੀ ਕਰਨ, ਚੋਰੀ ਨਹੀਂ, ਪੁੱਛ ਕੇ ਲੈ ਕੇ ਆਵਾਂਗੇ ਤਾਂ ਆਹ ਸਾਡੀ ਇੱਜ਼ਤ ਵੀ ਆ।
ਹਾਂ, ਹੁਣ ਅਸੀਂ ਦੂਜੇ ਖੇਤ 'ਚ ਸਾਗ ਤੋੜਨ ਜਾਂਦੇ ਆਂਗੇ, ਕਾਣੀ ਕਾ ਸਾਗ ਘਟ ਗਿਆ।
ਹੋਰ ਅਸੀਂ ਪਤਾ ਜ਼ਿਕਰ ਤਿੰਨ ਜਾਣੇ, ਪਰ ਅਸੀਂ ਸਾਗ ਵਾਲਾ ਖਾਂਦੇ ਆ।
ਤਿੰਨ ਜਣੇ ਸਾਗ ਵਾ।
ਨਹੀਂ, ਪਰ ਫਿਰ ਮੰਗਣ ਵਾਲੇ ਵਾਲੇ ਹੁੰਦਾ ਤੇ ਮੰਗਤੇ
ਨਹੀਂ ਜੀ, ਅਸੀਂ ਰਾਤ ਬਣਾਇਆ ਸੀਗਾ ਸਾਗ।
ਫਿਰ ਤਾਂ ਅਸੀਂ ਆਉਂਗੇ, ਮੈਨੂੰ ਤਾਂ ਪੂਰਾ ਯਕੀਨ ਆ।
ਨਹੀਂ ਜੀ, ਅੱਜ ਨਹੀਂ ਆਉਂਦੇ, ਅੱਜ ਪਿਆ ਸਾਡੇ ਸਾਗ।
ਚਲੋ ਆ ਜਾਓ, ਆ ਜਾਓ ਗਾਇਜ਼ ਵੀਰੇ, ਅਸੀਂ ਚੱਲੇ ਆ ਹੁਣ ਇੱਧਰ।
ਗਾਇਜ਼ ਵੀਰੇ ਤਾਂ ਨਹੀਂ ਕਹਿਣਾ, ਕੱਲੇ ਗਾਇਜ਼ ਭੈਣੇ ਵੀ ਕਿਹਾ ਕਰ।
ਨਾ ਨਾ ਭੈਣ ਨੂੰ ਪਿਆਰ ਨਹੀਂ, ਵੀਰਾਂ ਪਿਆਰ ਵਾਲਾ ਆਪਣਾ ਹਨਾ ਗਾਇਜ਼ ਵੀਰੇ, ਤੇ ਫਿਰ ਬਣਦੀ ਨਾ ਗੱਲ ਆਪਣੀ।
ਪਹਿਲੀ ਗੰਦਲ ਕਾਣੀ ਨੇ ਤੋੜ ਲਈ।
ਅਸੀਂ ਭੁੱਖੜੀਆਂ ਜੀ। ਹੁਣ ਸਾਡੀ ਅਸ ਫੜ ਫੜ ਕੇ ਸਾਗ ਰੱਖੂਗੀ, ਮੈਂ ਤੋੜ ਤੋੜ ਕੇ ਇਹਨੂੰ ਦਊਂਗੀ।
ਹਾਂ, ਤੇ ਕਾਣੀ ਨੂੰ ਮਿਲ ਚੁੱਕੀ ਹੈ ਪਰਮਿਸ਼ਨ ਸਾਗ ਤੋੜਨ ਦੀ।
ਹਾਂਜੀ, ਕਿਉਂਕਿ ਸਾਡਾ ਆਪਦੀ ਸਿਹਤ ਆ, ਬਸ ਸਾਡਾ ਪੁੱਛਣਾ ਮਨਾ, ਕਿਉਂਕਿ ਜੇ ਕਿਸੇ ਨੇ ਮਨਾ ਕਰਤਾ ਬੇਇੱਜ਼ਤੀ ਹੋ ਜਾਂਦੀ ਫਿਰ।
ਹਾਂ, ਐਵੇਂ ਹੈ ਨਾ, ਕਿਸੇ ਨੂੰ ਖੇਤ ਚੋਂ ਬਾਹਰ ਕੱਢ ਦਿੰਦੇ, ਫੇਰ ਆਪਾਂ ਨੂੰ ਬੇਇੱਜ਼ਤੀ ਜਿਹੀ ਹੋ ਜਾਂਦੀ।
ਹਾਂਜੀ ਹਾਂਜੀ, ਹੁਣ ਅਸੀਂ ਹੱਕ ਮਾਰ ਕੇ ਮੈਂ ਪੂਰੇ ਬਾਂਹ 'ਚ ਗਾਹ ਪਾ ਦਗੀ,
ਨਹੀਂ, ਆਪਣਾ ਨਹੀਂ ਹੈਗਾ ਗਾ, ਆਪਣਾ ਤਾਂ ਬਾਹਲੀ ਦੂਰ ਹੈਗਾ।
ਪਰ ਅਸੀਂ ਜਾਣਦੇ ਨਹੀਂ ਸੀ, ਅਸੀਂ ਕੋਈ ਬੀਜ ਨਹੀਂ, ਸਾਡਾ ਇੱਥੇ ਬੰਜਰ ਬੰਜਰ ਨਹੀਂ, ਸਾਡਾ ਉੱਤੇ ਹੈਗਾ, ਠੇਕੇ ਤੇ ਆ, ਅਸੀਂ ਠੇਕੇ ਦਿੰਨੇ ਆ।
ਆਏ ਹੂੰ ਠੇਕੇ ਤੇ ਦੇ ਜਾ ਸੀ। ਹਾਂਜੀ ਦੋਸਤੋ, ਸ਼ਾਮ ਦੇ ਸਾਢੇ ਪੰਜ ਹੋ ਚੁੱਕੇ ਹੈਗੇ ਤੇ ਮੈਂ ਸਾਡੇ ਗੁਆਂਢੀਆਂ ਦੇ ਘਰੇ ਆਨੀ ਆ। ਅਸਲ 'ਚ ਪਤਾ ਕੀ ਹੋਇਆ, ਦੁਪਹਿਰੇ ਨਾ ਮੈਂ ਸਾਡੇ ਇੱਧਰੋਂ ਆਂਟੀ ਕੇ ਨਾ ਨਹੁੰ ਕੱਟਣੀ ਫੜਨ ਆਈ ਸੀ, ਨੇਲ ਕਟਰ। ਡੈਡੀ ਨੇ ਉਹਦੇ ਨਹੁੰ ਕੱਟਣੇ ਸੀਗੇ ਤੇ ਸਾਡੀ ਜਿਹੜੀ ਨਹੁੰ ਕੱਟਣੀ ਸੀਗੀ ਉਹ ਲੱਭੀ ਨਹੀਂ ਸੀਗੀ, ਤੇ ਮੈਂ ਤਾਂ ਕਰਕੇ ਸਾਡੀ ਆਂਟੀ ਕੀ ਨੇਲ ਕਟਰ ਲੈ ਕੇ ਗਈ ਸੀਗੀ ਤੇ ਡੈਡੀ ਨੇ ਉਹਦੇ ਨਹੁੰਆਂ ਦੇ ਪੈਰਾਂ ਦੇ ਨਹੁੰ ਕੱਟਦੇ ਸੀਗੇ, ਤੇ ਜਿਹਦਾ ਕਰਕੇ ਨਾ ਉਹ ਨੇਲ ਕਟਰ ਟੁੱਟ ਗਈ। ਤੇ ਫਿਰ ਮੈਂ ਤੇ ਮੇਰਾ ਬ੍ਰਦਰ ਜਾ ਕੇ ਨਾ ਦੁਕਾਨ ਤੋਂ ਨੇਲ ਕਟਰ ਲੈ ਕੇ ਆਏ। ਹੁਣ ਮੈਂ ਆਂਟੀ ਨੂੰ ਨੇਲ ਕਟਰ ਵਾਪਸ ਕਰਨ ਆਈ ਆਂਗੀ। ਆਂਟੀ, ਇੱਕ ਆਂਟੀ, ਨੇਲ ਕਟਰ।
ਤੂੰ ਮੈਨੂੰ ਕਿੱਧਰ ਵਿੱਚ ਨਾ ਪਾ ਲਈ।
ਓਏ, ਤੁਹਾਡੀ ਨੇਲ ਕਟਰ ਟੁੱਟ ਗਈ ਸੀਗੀ,
ਤੇ ਹਾਂ, ਫਿਰ ਇਹ ਕੀ ਕਰਕੇ ਆਈ ਆ ਹੁਣ? ਨਵੀਂ ਲਿਆ ਕੇ ਦਿੱਤੀ ਆ?
ਫਿਰ ਮੈਂ ਤੁਹਾਨੂੰ ਨਵੀਂ ਲਿਆ ਕੇ ਦਿੱਤੀ ਹੈਗੀ।
ਤੇ ਨਵੀਂ ਉਹ ਤਾਂ ਸਾਡੀ ਵੱਡੀ ਸੀਗੀ ਮਹਿੰਗੇ ਚ।
ਕਿੰਨੀ ਕੁ ਦੀ ਸੀਗੀ ਉਹ?
ਤੇ ਤੂੰ ਲਈ ਆਹ ਦਸ ਰੁਪਏ ਵਾਲੀ।
ਨਾ ਕਿ ਕਿੰਨੇ ਦੀ ਸੀਗੀ ਉਹ?
ਉਹ ਆਈ ਸੀਗੀ ਪੰਜਾਹ ਰੁਪਏ ਦੀ।
ਇਹ ਵੀ ਪੰਜਾਹ ਰੁਪਏ ਦੀ ਲਿਆਂਦੀ, ਕੁੱਲੇ ਦੇ ਲਿਆਂਦੀ ਆ ਨਾਲੇ।
ਫਿਰ ਇੱਥੇ ਫਿਰ ਮਹਿੰਗੀ ਲਾਈ ਆ ਉਹ।
ਹਾਂ।
ਚੰਗਾ ਹੁਣ।
ਫਾਈਨਲੀ ਦੋਸਤੋ, ਅਸੀਂ ਮੰਦਿਰ ਦੇ ਵਿੱਚ ਪਹੁੰਚ ਚੁੱਕੇ ਆਂਗੇ।
ਨਮਸਤੇ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।
ਰਾਮ ਰਾਮ, ਜੈ ਮਾਤਾ ਦੀ।
ਸਮੈਲ ਵੀ ਲਾ ਦਿੰਦੀ ਆ।
ਇਹ ਖਾ ਸਕਦੇ ਆ ਮਾੜਾ ਜਿਹਾ।
ਸਵਾਦ ਹੋ ਗਿਆ ਨਾ ਖਾਣ ਚ।
ਤਾਂ ਜੀ ਦੋਸਤੋ, ਅਸੀਂ ਭਗਵਾਨ ਜੀ ਦੇ ਦਰਸ਼ਨ ਕਰ ਲਏ ਹੈਗੇ ਤੇ ਹੁਣ ਟਾਈਮ ਆਗਾ ਇੱਥੇ ਆਪਣੇ ਬਲੌਗ ਨੂੰ ਖਤਮ ਕਰਨ ਦਾ, ਐਂਡ ਕਰਨ ਦਾ, ਖਤਮ ਕਰਨ ਦਾ।
ਐਂਡ ਕਰਨ ਦਾ।
ਉਮੀਦ ਕਰਦੇ ਆ ਤੁਹਾਨੂੰ ਅੱਜ ਦਾ ਇਹ ਬਲੌਗ ਵਧੀਆ ਲੱਗਿਆ ਹੋਵੇਗਾ
ਸੋ ਜੈ ਸ਼੍ਰੀ ਰਾਮ।
ਤੇ ਸਾਡੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਜ਼ਰੂਰ ਕਰਨਾ, ਠੀਕ ਹੈ? ਤੇ ਤੁਸੀਂ ਦੱਸਣਾਗਾ ਕਿ ਤੁਹਾਨੂੰ ਅੱਜ ਦਾ ਬਲੌਗ ਕਿੱਦਾਂ ਦਾ ਲੱਗਾ। ਮੈਨੂੰ ਹਵਾ ਦੇ ਰਹੇ ਤੁਸੀਂ। ਤਾਂ ਠੀਕ ਹੈ ਦੋਸਤੋ, good night, bye bye, take care.
Take care.
ਮਿਲਦੇ ਮਿਲਦੇ ਕੱਲ ਤੁਹਾਨੂੰ ਇੱਕ ਨਵੇਂ ਬਲੌਗ ਦੇ ਵਿੱਚ।
ਛੱਪਾ ਖੈਰ, ਛੱਪਾ ਖੈਰ।
Bye bye.